ਰੀਲਾਂ ਪੈਂਦੀਆਂ ਨੇ। ਇੱਕ ਪਾਸੇ ਸਾਡੇ ਆਹ ਉਹ ਨੌਜਵਾਨਾਂ ਵਿਚਾਰੇ ਜਿਹੜੇ ਦੋ ਸੌ ਰੁਪਈਆ ਡੇਲੀ, ਰੋਜ਼ ਡੇਲੀ ਬੇਸ ਤੇ ਆ, ਇਹ ਦੋ ਸੌ ਰੁਪਈਆ ਦਿਨ ਦੀ ਦਿਹਾੜੀ ਇਹਨਾਂ ਨੂੰ ਦਿੰਦੇ ਆ ਪੰਜਾਬ ਸਕੂਲ ਸਿੱਖਿਆ ਬੋਰਡ ਵਾਲੇ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਮੋਰਚਾ ਲਾਇਆ ਸੀ, ਉਦੋਂ ਜੋਗਰਾਜ ਸਿੰਘ ਹੁੰਦੇ ਸੀਗੇ ਆਪਣੇ ਚੇਅਰਮੈਨ ਸਿੱਖਿਆ ਬੋਰਡ ਦੇ, ਉਦੋਂ ਫਾਰਮ ਵੀ ਭਰਾ ਲਏ ਸੀ। ਹੁਣ ਨਵੀਂ ਚੇਅਰਮੈਨ ਆਈ, ਚੇਅਰਪਰਸਨ ਲਾਈ ਹੈ ਦਿੱਲੀ ਤੋਂ, ਜਿਹਨੂੰ ਪੰਜਾਬੀ ਬੋਲਣੀ ਵੀ ਨਹੀਂ ਆਉਂਦੀ, ਬੋਲਦੀ ਵੀ ਹਿੰਦੀ ਚ। ਸਿੱਧਾ ਇਹਨਾਂ ਨੂੰ ਸਪਸ਼ਟ ਕਹਿਤਾ ਵੀ ਪੰਜ ਸੌ ਪੱਚੀ ਬੰਦੇ ਕੱਢ ਕੇ ਹੀ ਬਾਹਰ ਮਾਰਾਂਗੇ। ਸੋ ਯਾਰ ਐਡਾ ਧੱਕਾ ਮਾਨ ਸਾਹਿਬ, ਆਹ ਜ਼ੋਰ ਜਿਹੜਾ ਸਾਡੇ ਵਰਗਿਆਂ ਨੂੰ, ਭਾਨੇ ਵਰਗਿਆਂ ਨੂੰ ਅੰਦਰ ਦੱਬਣ ਤੇ ਲਾ ਰਹੇ ਹੋ, ਇਹ ਜ਼ੋਰ ਇਹਨਾਂ ਨੂੰ ਬੇਰੁਜ਼ਗਾਰ ਨੂੰ ਰੁਜ਼ਗਾਰ ਦੇਣ ਤੇ ਲਾ ਰਹੇ ਹੋ। ਇਹ ਤਾਂ ਪੜ੍ਹੇ ਲਿਖੇ ਨੇ ਯਾਰ, ਇਹ ਤਾਂ ਡਿਜ਼ਰਵ ਕਰਦੇ ਨੇ। ਜਦੋਂ ਕੁਆਲੀਫਾਈਡ ਬੰਦੇ ਨੇ, ਕੋਈ ਅਨਪੜ੍ਹ ਨਹੀਂ ਉੱਠ ਕੇ ਉਹੀ ਅਰਜ਼ੀ ਦੇ ਕੇ ਆ ਕੇ ਲੱਗੇ। ਤੁਸੀਂ ਗੱਲ ਕਰਦੇ ਕਿ ਪੰਜਾਬ ਦੇ ਮੁੰਡੇ ਪੜ੍ਹਦੇ ਨਹੀਂ, ਤਾਂ ਪੜ੍ਹੇ ਲਿਖੇ ਲੱਗੇ ਹੋਇਆਂ ਨੂੰ ਕੱਢਣ ਨੂੰ ਫਿਰਦਾ ਯਾਰ ਬੋਰਡ। ਐਦੂੰ ਧੱਕਾ ਕੀ ਹੋਊਗਾ ਯਾਰ? ਪ੍ਰਚਾਰ ਲਈ ਵੈਨਾਂ ਤਾਂ ਪਹੁੰਚਾਤੀਆਂ ਪਿੰਡਾਂ 'ਚ ਆਪਣੇ ਕੈਂਟਰ ਟਰੱਕ ਨੱਬੇ ਸਤਾਨਵੇਂ ਤੇ, ਪਰ ਤੁਸੀਂ ਦੂਜੇ ਪਾਸੇ ਉਹ ਜਦੋਂ ਤੁਸੀਂ ਪ੍ਰਚਾਰ ਕਰਨਾ ਕਿ ਇੰਨੀਆਂ ਨੌਕਰੀਆਂ ਬਣਦੀਆਂ, ਇੰਨੀਆਂ ਨੌਕਰੀਆਂ ਬਣਦੀਆਂ। ਆਹ ਦੇਖੋ, ਆਹ ਬੈਠੇ ਪੰਜ ਸੌ ਪੱਚੀ ਨੇ ਵਿਚਾਰੇ। ਨੌਂ ਤਰੀਕ ਨੂੰ ਇਹਨਾਂ ਨੇ ਪ੍ਰਦਰਸ਼ਨ ਵੀ ਰੱਖਿਆ ਤੇ ਉੱਥੇ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚੋ ਬਾਈ ਤੇ ਇਹਨਾਂ ਦਾ ਸਾਥ ਦੇ ਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।